ਜੇ ਬਿਲਕੁਲ ਸਾਨੂੰ ਪਿਛਲੇ ਕੋਈ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਇਆ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਤੋਂ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈ ਅਮਲ ਚ ਲਿਆਵਾਂਗੇ ਸ਼ਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ ਉਹ ਕਰਾਂਗੇ ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਸਲਾਖ ਦੇ ਪਿੱਛੇ ਭੇਜਾਂਗੇ ਜੀ ਕੋਸ਼ਿਸ਼ ਕਰ ਰਹੇ ਹਾਂ ਲੈ ਕੈਮਰੇ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉਤੋਂ ਟ੍ਰੇਸ ਕਰ ਲਵਾਂਗੇ ਜਲਦੀ ਟ੍ਰੇਸ ਕਰਕੇ ਤੇ ਮੁਕਦਮ ਜੇ ਬਿਲਕੁਲ ਸਾਨੂੰ ਪਿਛਲੇ ਕੁਝ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਤੋਂ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈਆਂ ਅਮਚ ਲਿਆਵਾਂਗੇ। ਸਾਰੀਆਂ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਆ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈ ਰਜਿਸਟਰ ਕਰਕੇ ਤੇ ਇਹਨਾਂ ਨੂੰ ਸੁਰੱਖਾ ਦੇ ਪਿੱਛੇ ਭੇਜਾਂਗੇ। ਜੀ ਸੁਣਕ ਕੋਸ਼ਿਸ਼ ਕਰ ਰਹੇ ਹਾਂ ਹਲੇ ਕੈਮਰੇ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉੱਥੋਂ ਟ੍ਰੇਸ ਕਰ ਲਵਾਂਗੇ। ਜਲਦੀ ਟ੍ਰ ਜੇ ਬਿਲਕੁਲ ਸਾਨੂੰ ਪਿਛਲੇ ਕੁ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਇਆ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈਆਂ ਅਮਲ ਲਿਆਵਾਂਗੇ। ਸਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਲਿਆ ਸੀ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਸਲਾਖ ਦੇ ਪਿੱਛੇ ਭੇਜਾਂਗੇ। ਜੀ ਜੀ ਕੋਸ਼ਿਸ਼ ਕਰ ਰਹੇ ਹਾਂ ਲੈ ਕੈਮਰੇ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉਤੋਂ ਟ੍ਰੇਸ ਕਰ ਲਵਾਂਗੇ ਜਲਦੀ ਟ੍ਰੇਸ ਕਰਕੇ ਤੁ ਜੀ ਬਿਲਕੁਲ ਸਾਨੂੰ ਪਿਛਲੇ ਕੁਝ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਤੋਂ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈ ਅਮਲ ਲਿਆਵਾਂਗੇ। ਸਾਰੀਆਂ ਤਿਆਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈਸਤੇ ਆ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈ ਰਜਿਸਟਰ ਕਰਕੇ ਤੇ ਇਹਨਾਂ ਨੂੰ ਸਲਾਖਾ ਦੇ ਪਿੱਛੇ ਭੇਜਾਂਗੇ। ਜੀ ਸਨਕ ਕੋਸ਼ਿਸ਼ ਕਰ ਰਹੇ ਹਾਂ ਲੈ ਕੈਮਰੇ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉਤੋਂ ਟ੍ਰੇਸ ਕਰ ਲਵਾਂਗੇ ਜਲਦੀ ਟ੍ਰੇਸ ਕਰ ਜੇ ਬਿਲਕੁਲ ਸਾਨੂੰ ਪਿਛਲੇ ਕੋਈ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਇਆ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਤੋਂ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈਆਂ ਮਚ ਲਾਵਾਂਗੇ। ਸਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਆ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਸਲਾਖਾ ਦੇ ਪਿੱਛੇ ਭੇਜਾਂਗੇ। ਜੀ ਸੁਣਾ ਕੋਸ਼ਿਸ਼ ਕਰ ਰਹੇ ਹਾਂ ਹਲੇ ਕੈਮਰਾ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉੱਥੋਂ ਟ੍ਰੇਸ ਕਰ ਲਵਾਂਗੇ। ਜਲਦੀ ਟ੍ਰੇਸ ਜੇ ਬਿਲਕੁਲ ਸਾਨੂੰ ਪਿਛਲੇ ਕੁ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ ਅਸੀਂ ਮੌਕੇ ਤੇ ਪਹੁੰਚੇ ਹਾਂ ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਇਆ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟ੍ਰੇਸ ਕਰਕੇ ਜਲਦ ਤੋਂ ਜਲਦ ਪਰਚਾ ਦੇ ਕੇ ਤੇ ਇਹਨਾਂ ਦੇ ਬੰਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਸਾਰੀਆਂ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ ਜੋ ਵੀ ਇਹਨਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ ਐਫਆਈਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਸਲਾਖ ਦੇ ਪਿੱਛੇ ਭੇਜਾਂਗੇ। ਜੀ ਕੋਸ਼ਿਸ਼ ਕਰ ਰਹੇ ਹਾਂ ਲੈ ਕੈਮਰੇ ਚੈੱਕ ਕਰ ਰਹੇ ਹਾਂ ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ ਉਤੋਂ ਟ੍ਰੇਸ ਕਰ ਲਵਾਂਗੇ ਜਲਦੀ ਟ੍ਰੇਸ ਕਰਕੇ ਤੇ ਜੇ ਬਿਲਕੁਲ ਸਾਨੂੰ ਪਿਛਲੇ ਕੋਈ ਅੱਧੇ ਘੰਟੇ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਡਾਊਨਟਾਊਨ ਦੇ ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ